ਹਾਂਜੀ, ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹਾਂ ਚੰਦ ਲਾਈਨਾਂ ਲੈ ਕੇ। ਲਾਲਚ, ਲੋਭ, ਹਿਰਸ, ਹਵਸ ਤੇ ਬਹੁਤੇ ਲੋਕੀ ਅੰਨ੍ਹੇ ਹੋ ਕੇ ਮਰਦੇ ਨੇ। ਭਾਵੇਂ ਕਿੰਨੀਆਂ ਹੀ ਸਿਰ ਤੇ ਠੰਡੀਆਂ ਛਾਵਾਂ ਹੋਵਣ, ਭਾਵੇਂ ਕਿੰਨੀਆਂ ਹੀ ਸਿਰ ਤੇ ਠੰਡੀਆਂ ਛਾਵਾਂ ਹੋਵਣ, ਪਰ ਮਾਵਾਂ ਬਾਝੋਂ ਕਦੋਂ ਕਲੇਜੇ ਠਰਦੇ ਨੇ, ਪਰ ਮਾਵਾਂ ਬਾਝੋਂ ਕਦੋਂ ਕਲੇਜੇ ਠਰਦੇ ਨੇ। ਮੁੱਕ ਜਾਂਦਾ ਏ ਰੌਲਾ ਜਿੱਤ ਤੇ ਹਾਰਾਂ ਦਾ, ਮੁੱਕ ਜਾਂਦਾ ਏ ਰੌਲਾ ਜਿੱਤ ਤੇ ਹਾਰਾਂ ਦਾ, ਜਿਸ ਵੇਲੇ ਲੋਕੀ ਅੰਦਰੋਂ ਅੰਦਰੀ ਮਰਦੇ ਨੇ, ਜਿਸ ਵੇਲੇ ਲੋਕੀ ਅੰਦਰੋਂ ਅੰਦਰੀ ਮਰਦੇ ਨੇ। ਵਿਦੇਸ਼ ਗਿਆਂ ਦੀ ਯਾਦ ਜਦੋਂ ਉਹਨਾਂ ਦੇ ਬਜ਼ੁਰਗਾਂ ਨੂੰ ਸਤਾਉਂਦੀ ਹੈ। ਤੇਰੀ ਯਾਦ ਸਤਾਉਂਦੀ ਪਿੰਡ ਦੇ ਮੋੜਾਂ ਨੂੰ, ਤੇਰੀ ਯਾਦ ਸਤਾਉਂਦੀ ਪਿੰਡ ਦੇ ਮੋੜਾਂ ਨੂੰ, ਆ ਜਾ ਹੁਣ ਤਾਂ ਰਾਹ ਵੀ ਹਉਂਕੇ ਭਰਦੇ ਨੇ, ਆ ਜਾ ਹੁਣ ਤਾਂ ਰਾਹ ਵੀ ਹਉਂਕੇ ਭਰਦੇ ਨੇ। ਆ ਵਿਖਾਵਾਂ ਤੈਨੂੰ ਜਿੱਥੇ ਲੋਕੀ ਹਾਲੇ ਵੀ ਇੱਕ ਇੱਕ ਸਾਹ ਤੇ ਸੌ ਸੌ ਮੌਤਾਂ ਮਰਦੇ ਨੇ, ਸੌ ਸੌ ਮੌਤਾਂ ਮਰਦੇ ਨੇ। ਅੱਜ ਕੱਲ੍ਹ ਦੀ ਦੁਨੀਆ 'ਚ ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣ ਗਿਆ। ਬੰਦੇ ਓਨਾ ਅੱਜ ਕੱਲ੍ਹ ਰੱਬ ਕੋਲੋਂ ਵੀ ਡਰਦੇ ਨਹੀਂ, ਬੰਦੇ ਓਨਾ ਅੱਜ ਕੱਲ੍ਹ ਰੱਬ ਕੋਲੋਂ ਵੀ ਡਰਦੇ ਨਹੀਂ, ਜਿੰਨਾ ਹੁਣ ਉਹ ਇੱਕ ਦੂਜੇ ਤੋਂ ਡਰਦੇ ਨੇ, ਜਿੰਨਾ ਹੁਣ ਉਹ ਇੱਕ ਦੂਜੇ ਤੋਂ ਡਰਦੇ ਨੇ। ਧੰਨਵਾਦ। ਮੈਂ Bebaak Babita.